ਅਥ ਚੰਡ ਮੁੰਡ ਯੁੱਧ ਕਥਨੰ। ਹੁਣ ਚੰਡ ਅਤੇ ਮੁੰਡ ਦੇ ਯੁੱਧ ਦਾ ਕਥਨ। ਦੋਹਰਾ। ਇਹ ਬਿਧ ਦੈਤ ਸੰਘਾਰ ਕਰ ਧਵਲਾ ਚਲੀ ਆਵਾਸ। ਇਸ ਤਰ੍ਹਾਂ ਦੈਂਤਾਂ ਨੂੰ ਮਾਰ ਕੇ ਦੁਰਗਾ ਆਪਣੇ ਨਿਵਾਸ ਨੂੰ ਚਲੀ ਗਈ। ਯੋ ਯਹ ਕਥਾ ਪੜੈ ਸੁਣੈ ਰਿੱਧ ਸਿੱਧ ਗ੍ਰਹਿ ਤਾਸ। ਜੋ ਵਿਅਕਤੀ ਇਸ ਕਥਾ ਨੂੰ ਪੜ੍ਹੇ ਜਾਂ ਸੁਣੇਗਾ, ਉਸ ਦੇ ਘਰ ਵਿੱਚ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋਵੇਗੀ। ਚੌਪਈ। ਧੂਮਰ ਨੈਣ ਜਬ ਸੁਣੇ ਸੰਘਾਰੇ। ਸ਼ੁੰਭ ਨੇ ਜਦੋਂ ਧੂਮਰ ਨੈਣ ਦੇ ਮਾਰੇ ਜਾਣੇ ਬਾਰੇ ਸੁਣਿਆ, ਚੰਡ ਮੁੰਡ ਤਬ ਭੂਪ ਹਕਾਰੇ। ਤਾਂ ਰਾਜੇ ਨੇ ਚੰਡ ਅਤੇ ਮੁੰਡ ਨੂੰ ਯੁੱਧ ਲਈ ਬੁਲਾਇਆ। ਬਹੁ ਬਿਧ ਕਰ ਪਠਏ ਸਨਮਾਨਾ। ਉਹਨਾਂ ਦਾ ਬਹੁਤ ਤਰ੍ਹਾਂ ਨਾਲ ਸਨਮਾਨ ਕਰਕੇ। ਹੈ ਗੈ ਪਤ ਤੀਏ ਰਥ ਨਾਨਾ। ਘੋੜਿਆਂ, ਹਾਥੀਆਂ ਅਤੇ ਅਨੇਕ ਤਰ੍ਹਾਂ ਦੇ ਰੱਥਾਂ ਨਾਲ ਸੁਸੱਜਿਤ ਕੀਤਾ। ਪ੍ਰਿਥਮ ਨਿਰਖ ਦੇਵੀਐ ਜੇ ਆਏ। ਜਿਹੜੇ ਪਹਿਲਾਂ ਦੇਵੀ ਨੂੰ ਵੇਖ ਆਏ ਸਨ, ਤੇ ਧਵਲਾ ਗਿਰ ਉਰ ਪਠਾਏ। ਉਹਨਾਂ ਨੂੰ ਕੈਲਾਸ਼ ਪਰਬਤ ਵੱਲ ਸਥਿਤੀ ਬਾਰੇ ਜਾਣਕਾਰੀ ਹਾਸਲ ਕਰਨ ਲਈ ਭੇਜਿਆ। ਤਿਨ ਕੀ ਤਨਕ ਭਨਕ ਸੁਨ ਪਾਈ। ਉਹਨਾਂ ਦੇ ਆਉਣ ਦੀ ਮਾੜੀ ਜਿੰਨੀ ਭਣਕ ਦੇਵੀ ਦੇ ਕੰਨਾਂ ਵਿੱਚ ਪਈ। ਨਿਸਰੀ ਸ਼ਸਤਰ ਅਸਤਰ ਲੈ ਮਾਈ। ਤਾਂ ਉਹ ਅਸਤਰ ਸ਼ਸਤਰ ਲੈ ਕੇ ਯੁੱਧ ਲਈ ਨਿਕਲ ਪਈ। ਰੁਆਲ ਛੰਦ। ਸਾਜ ਸਾਜ ਚੱਲੇ ਤਹਾਂ ਰਨ ਰਾਖਸ਼ੇਂਦਰ ਅਨੇਕ। ਅਨੇਕ ਰਾਖਸ਼ ਸੈਨਾਪਤੀ ਸਜ ਧਜ ਕੇ ਯੁੱਧ ਭੂਮੀ ਲਈ ਚੱਲ ਪਏ। ਅਰਧ ਮੁੰਡਿਤ ਮੁੰਡ ਤੇਕ ਜਟਾ ਧਰੇ ਸੋ ਅਰੇਕ। ਕਈਆਂ ਦੇ ਪੂਰੇ ਅਤੇ ਕਈਆਂ ਦੇ ਅੱਧੇ ਸਿਰ ਮੁੰਨੇ ਹੋਏ ਸਨ ਅਤੇ ਕਈਆਂ ਨੇ ਜਟਾਂ ਧਾਰਨ ਕੀਤੀਆਂ ਹੋਈਆਂ ਸਨ। ਕੋਪ ਉਪੰ ਦੈ ਸਭੈ ਕਰ ਸ਼ਸਤਰ ਅਸਤਰ ਨਚਾਏ। ਉਹ ਸਾਰੇ ਕ੍ਰੋਧਵਾਨ ਹੋ ਕੇ ਅਸਤਰ ਸ਼ਸਤਰ ਹੱਥਾਂ ਵਿੱਚ ਨਚਾ ਰਹੇ ਸਨ। ਧਾਏ ਧਾਏ ਕਰੈ ਪ੍ਰਹਾਰਣ ਤਿਛ ਤੇਗ ਕੰਪਾਏ। ਅਤੇ ਦੌੜ ਦੌੜ ਕੇ ਤਿੱਖੀਆਂ ਤਲਵਾਰਾਂ ਨੂੰ ਕੰਬਾ ਕੰਬਾ ਕੇ ਵਾਰ ਕਰ ਰਹੇ ਸਨ। ਸ਼ਸਤਰ ਅਸਤਰ ਲੱਗੇ ਜਿਤੇ ਸਭ ਫੂਲ ਮਾਲ ਹੋਏ ਗਏ।
ਜਿਤਨੇ ਵੀ ਅਸ਼ਤਰ ਸ਼ਸਤਰ ਦੇਵੀ ਨੂੰ ਲੱਗੇ, ਉਹ ਸਭ ਫੁੱਲਾਂ ਦੀ ਮਾਲਾ ਬਣ ਗਏ। ਕੋਪ ਓਪ ਬਿਲੋਕ ਅਤਭੁਤ ਦਾਨਵੰ ਬਿਸਮੈ ਭਏ। ਕ੍ਰੋਧਵਾਨ ਹੋਏ ਦਾਨਵ ਇਸ ਅਜੀਬ ਕੌਤਕ ਨੂੰ ਵੇਖ ਕੇ ਹੈਰਾਨ ਹੋ ਗਏ। ਦੌਰ ਦੌਰ ਅਨੇਕ ਆਯੁਧ ਫੇਰ ਫੇਰ ਪ੍ਰਹਾਰਹੀ। ਉਹ ਦੌੜ ਦੌੜ ਕੇ ਅਨੇਕਾਂ ਸ਼ਸਤਰਾਂ ਨਾਲ ਬਾਰ-ਬਾਰ ਪ੍ਰਹਾਰ ਕਰ ਰਹੇ ਸਨ। ਜੂਝ ਜੂਝ ਗਿਰੈ ਅਰੇਕ ਸੋ ਮਾਰ ਮਾਰ ਪੁਕਾਰਹੀ। ਉਹਨਾਂ ਵਿੱਚੋਂ ਕੋਈ ਲੜ ਲੜ ਕੇ ਡਿੱਗਦੇ ਹੋਏ ਮਾਰੋ ਮਾਰੋ ਪੁਕਾਰ ਰਹੇ ਸਨ। ਰੇਲ ਰੇਲ ਚੱਲੇ ਹਾ ਇੰਦਰਨ ਪੇਲ ਪੇਲ ਗਜੇਂਦਰ। ਘੋੜੇ ਚੜ੍ਹੇ ਸੈਨਾ ਨਾਇਕ ਘੋੜਿਆਂ ਨੂੰ ਅੱਗੇ ਵਧਾ ਵਧਾ ਕੇ ਚੱਲ ਰਹੇ ਸਨ ਅਤੇ ਹਾਥੀ ਚੜ੍ਹੇ ਸੈਨਾਪਤੀ ਹਾਥੀਆਂ ਨੂੰ ਅੱਗੇ ਨੂੰ ਠੇਲ ਰਹੇ ਸਨ। ਝੇਲ ਝੇਲ ਅਨੰਤ ਆਯੁਧ ਹੇਲ ਹੇਲ ਰਿਪੇਂਦਰ। ਅਨੰਤ ਸ਼ਸਤਰਾਂ ਦੀ ਮਾਰ ਨੂੰ ਝੱਲਦੇ ਹੋਏ ਵੈਰੀਆਂ ਦੇ ਸੈਨਾਪਤੀ ਹੱਲੇ ਤੇ ਹੱਲਾ ਬੋਲਦੇ ਸਨ। ਗਾਹੇ ਗਾਹੇ ਫਿਰੇ ਫਵਜਨ ਬਾਹੇ ਬਾਹੇ ਖਤੰਗ। ਉਹ ਹਾਥੀ ਅਤੇ ਘੋੜ ਚੜ੍ਹੇ ਫੌਜਾਂ ਨੂੰ ਗਾਹ ਗਾਹ ਕੇ ਹੱਥਾਂ ਨਾਲ ਤੀਰ ਚਲਾਉਂਦੇ ਸਨ। ਅੰਗ ਭੰਗ ਗਿਰੇ ਕਹੂੰ ਰਣ ਰੰਗ ਸੂਰ ਉਤੰਗ। ਕਈ ਸ੍ਰੇਸ਼ਟ ਸੂਰਮੇ ਅੰਗ ਕਟਵਾ ਕੇ ਰਣ ਭੂਮੀ ਵਿੱਚ ਡਿੱਗੇ ਪਏ ਸਨ। ਝਾਰ ਝਾਰ ਫਿਰੇ ਸਰੋਤਮ ਡਾਰ ਝਾਰ ਕਿਰਪਾਨ। ਉੱਤਮ ਕਿਸਮ ਦੇ ਤੀਰਾਂ ਨਾਲ ਵੈਰੀ ਸੈਨਿਕਾਂ ਨੂੰ ਝਾੜਦੇ ਫਿਰਦੇ ਸਨ। ਕਿਤੇ ਕਿਰਪਾਨਾਂ ਨਾਲ ਇੱਕ ਦੂਜੇ ਨੂੰ ਝਾੜ ਕੇ ਸੁੱਟ ਰਹੇ ਸਨ। ਸੈਲ ਸੇ ਰਣ ਪੁੰਜ ਕੁੰਜਰ ਸੂਰ ਸੀਸ ਬਖਾਨ। ਰਣ ਭੂਮੀ ਦੇ ਦ੍ਰਿਸ਼ ਦਾ ਰੂਪਕ ਦੁਆਰਾ ਵਰਣਨ ਕਰਦਿਆਂ ਕਵੀ ਲਿਖਦਾ ਹੈ ਕਿ ਰਣ ਵਿੱਚ ਹਾਥੀਆਂ ਦਾ ਝੁੰਡ ਪਰਬਤ ਹਨ ਅਤੇ ਸੂਰਮਿਆਂ ਦੇ ਸਿਰ ਪੱਥਰ ਹਨ। ਬਕਰ ਨਕਰ ਭੁਜਾ ਸੋ ਸੋਭਿਤ ਚੱਕਰ ਸੇ ਰਥ ਚੱਕਰ। ਵਿੰਗੀਆਂ ਬਾਵਾਂ ਮਗਰਮੱਛ ਹਨ ਅਤੇ ਰੱਥਾਂ ਦੇ ਗੋਲਾਕਾਰ ਪਹੀਏ ਕਛੂਏ ਸੋਭ ਰਹੇ ਹਨ। ਕੇਸ ਪਾਲ ਸਿਬਾਲ ਸੋਹਤ ਅਸਤ ਚੂਰ ਸਰਕਰ। ਕੇਸ ਅਤੇ ਫੰਦੇ ਕਾਈ ਜਿਹੇ ਦਿਸ ਰਹੇ ਹਨ। ਹੱਡੀਆਂ ਦਾ ਚੂਰਾ ਹੀ ਰੇਤ ਹੈ। ਸੱਜ ਸੱਜ ਚੱਲੇ ਹਥਿਆਰਨ ਗੱਜ ਗੱਜ ਗਜੇਂਦਰ। ਹਾਥੀਆਂ ਉੱਤੇ ਸਵਾਰ ਸੈਨਾਪਤੀ ਹਥਿਆਰਾਂ ਨੂੰ ਸਜਾ ਸਜਾ ਕੇ ਗੱਜ ਵੱਜ ਕੇ ਚੱਲ ਰਹੇ ਹਨ।
ਬੱਜ ਬੱਜ ਸਬੱਜ ਬਾਜਨ ਭੱਜ ਭੱਜ ਹਯੰਦਰ। ਵਾਜਿਆਂ ਨੂੰ ਵਜਾਉਂਦੇ ਹੋਏ ਘੋੜ ਚੜ੍ਹੇ ਸੈਨਾਪਤੀ ਘੋੜਿਆਂ ਨੂੰ ਭਜਾਈ ਜਾ ਰਹੇ ਹਨ। ਮਾਰ ਮਾਰ ਪੁਕਾਰ ਕੈ ਹਥਿਆਰ ਹਾਥ ਸੰਭਾਰ। ਹੱਥਾਂ ਵਿੱਚ ਹਥਿਆਰ ਸੰਭਾਲ ਕੇ ਅਤੇ ਮਾਰੋ ਮਾਰੋ ਪੁਕਾਰਦੇ ਹੋਏ। ਧਾਏ ਧਾਏ ਪਰੇ ਨਿਸਾਚ ਬਾਏ ਸੰਖ ਅਪਾਰ। ਰਾਖਸ਼ ਸੰਖ ਵਜਾਉਂਦੇ ਹੋਏ ਭੱਜ ਭੱਜ ਕੇ ਪ੍ਰਹਾਰ ਕਰਦੇ ਹਨ। ਸੰਖ ਗੋਇਮੰ ਗੱਜਿਯੰ ਅਰ ਸੱਜਿਯੰ ਰਿਪੁਰਾਜ। ਸੰਖ ਅਤੇ ਰਣ ਸਿੰਗੇ ਗੋਇਮੰ ਗੱਜ ਰਹੇ ਹਨ ਅਤੇ ਵੈਰੀਆਂ ਦੇ ਰਾਜੇ ਸੱਜ ਰਹੇ ਹਨ। ਭਾਜ ਭਾਜ ਚਲੇ ਕਿਤੇ ਤਜ ਲਾਜ ਬੀਰ ਨਿਲਾਜ। ਕਿਤਨੇ ਵੀਰ ਯੋਧਾ ਲਾਜ ਛੱਡ ਕੇ ਨਿਰਲੱਜ ਹੋਏ ਭੱਜੇ ਫਿਰਦੇ ਹਨ। ਭੀਮ ਭੇਰੀ ਭੁੰਕੀਆਂ ਅਰ ਧੁੰਕੀਆਂ ਸੋ ਨਿਸ਼ਾਨ। ਵੱਡੀਆਂ ਭੇਰੀਆਂ ਵੱਜ ਰਹੀਆਂ ਹਨ ਅਤੇ ਧੌਂਸੇ ਧੁੱਕ ਧੁੱਕ ਕਰ ਰਹੇ ਹਨ। ਗਾਹੇ ਗਾਹੇ ਫਿਰੇ ਫਵਜਨ ਬਾਹੇ ਬਾਹੇ ਗਦਾਨ। ਵੀਰ ਸੈਨਿਕ ਫੌਜਾਂ ਨੂੰ ਗਹਾਉਂਦੇ ਫਿਰਦੇ ਹਨ ਅਤੇ ਆਪਣੀਆਂ ਗਦਾਵਾਂ ਨੂੰ ਚਲਾਉਂਦੇ ਫਿਰਦੇ ਹਨ। ਵੀਰ ਕੰਗਣੇ ਬੰਧਹੀ ਅਰ ਅਛਰੈ ਸਿਰ ਤੇਲ। ਵੀਰ ਯੋਧੇ ਯੁੱਧ ਕਰਨ ਲਈ ਗਾਨੇ ਬੰਨ੍ਹਦੇ ਹਨ ਅਤੇ ਅਪਸਰਾਵਾਂ ਉਹਨਾਂ ਦੇ ਸਿਰ ਵਿੱਚ ਤੇਲ ਝੱਸਦੀਆਂ ਹਨ। ਬੀਰ ਬੀਨ ਬਰੇ ਬਰੰਗਨ ਡਾਰ ਡਾਰ ਫੁਲੇਲ। ਹੂਰਾਂ ਪਰੀਆਂ ਉਹਨਾਂ ਦੇ ਸਿਰ ਵਿੱਚ ਫੁਲੇਲ ਪਾ ਪਾ ਕੇ ਉਹਨਾਂ ਨੂੰ ਚੁਣ ਚੁਣ ਕੇ ਵਰਦੀਆਂ ਹਨ। ਘਾਲ ਘਾਲ ਬਿਵਾਨ ਲੇਗੀ ਫੇਰ ਫੇਰ ਸੂ ਬੀਰ। ਉਹਨਾਂ ਨੂੰ ਵਿਮਾਨਾਂ ਵਿੱਚ ਬਿਠਾ ਕੇ ਸਵਰਗ ਨੂੰ ਲੈ ਜਾ ਰਹੀਆਂ ਹਨ। ਕੂਦ ਕੂਦ ਪਰੇ ਤਹਾਂ ਤੇ ਝਾਗ ਝਾਗ ਸੋ ਤੀਰ। ਅਤੇ ਉਹ ਵੀਰ ਯੋਧੇ ਵਿਮਾਨਾਂ ਵਿੱਚੋਂ ਬਾਰ-ਬਾਰ ਕੁੱਦ-ਕੁੱਦ ਕੇ ਪੈਂਦੇ ਹਨ ਅਤੇ ਤੀਰਾਂ ਨੂੰ ਝਾਗ ਝਾਗ ਕੇ ਅੱਗੇ ਵਧਦੇ ਹਨ। ਹਾਕ ਹਾਕ ਲਰੇ ਤਹਾਂ ਰਣ ਰੀਝ ਰੀਝ ਪਟਿੰਦਰ। ਵੀਰ ਯੋਧੇ ਲਲਕਾਰ ਕੇ ਉੱਥੇ ਯੁੱਧ ਵਿੱਚ ਰੀਝ ਰੀਝ ਕੇ ਲੜਦੇ ਹਨ। ਜੀਤ ਜੀਤ ਲਿਓ ਜਿਨੈ ਕਈ ਬਾਰ ਇੰਦਰ ਉਪੇਂਦਰ। ਜਿਨ੍ਹਾਂ ਨੇ ਕਈ ਵਾਰ ਇੰਦਰ ਅਤੇ ਉਪੇਂਦਰ ਨੂੰ ਜਿੱਤ ਲਿਆ ਹੈ। ਕਾਟ ਕਾਟ ਦੇ ਕਪਾਲੀ ਬਾਟ ਬਾਟ ਦਿਸਾਨ। ਅਤੇ ਆਪਣੇ ਸਿਰ ਕੱਟ ਕੱਟ ਕੇ ਕਪਾਲੀ ਸ਼ਿਵ ਨੂੰ ਭੇਟ ਕੀਤੇ ਹਨ ਅਤੇ ਉਸਨੇ ਅੱਗੋਂ ਦਸਾਂ ਦਿਸ਼ਾਵਾਂ ਵਿੱਚ ਵੰਡ ਦਿੱਤੇ ਹਨ। ਡਾਟ ਡਾਟ ਕਰ ਦਲੰ ਸੁਰ ਪੱਗ ਪੱਬ ਬਿਸਾਨ। ਇਹਨਾਂ ਦੈਂਤਾਂ ਸੂਰਮਿਆਂ ਨੇ ਦੇਵਤਿਆਂ ਦੇ ਦਲਾਂ ਨੂੰ ਡਾਂਟ ਡਾਂਟ ਕੇ ਪੈਰਾਂ ਨਾਲ ਪਰਬਤ ਵਾਂਗ ਪੀਸ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।